ਮੈਂ ਗਿਆ
ਤੈਂ ਕੀ ਲਾਇਆ? ਸਾਈ ਕੱਢ, ਸਾਈ ਕੱਢ ਬਸ।
ਬੜਾ ਪੁੱਤਾ
ਓਏ ਫਿਰ ਚੀਜ਼ ਲੈ ਜਾ, ਨਹੀਂ ਪੈਂਦਾ ਛੱਡ।
ਚੀਜ਼ ਕਾਹਦੀ ਮਾਰੀ ਏ।
ਹੁਣ ਕਰਦੇ ਆ ਕੁਛ ਹੈਂ? ਭਾਈ ਦਾ ਤਾਂ ਨਹੀਂ
ਨਾ ਨਾ ਦਸ ਦਸ।
ਚਿੰਤਾ ਦੇ ਕੇ ਸੀ ਨਾ
ਇੱਕ ਮਿੰਟ ਦਸ ਦੋ ਦੀ ਨਹੀਂ ਦਿੰਦਾ ਇਹ, ਤੂੰ ਆਪ ਕਰਦਾ ਦੇਖ ਤਮਾਸ਼ਾ, ਮੈਂ ਖੜਾ ਦੇਖਦਾ।
ਸਾਰੀ ਮੰਡੀ ਦੇ
ਦਸ ਦੋ ਦੀ ਨਹੀਂ ਅਗਲਾ ਦਿੰਦਾ, ਮੈਂ ਭਕਾਈ ਨਹੀਂ ਕਰਦਾ ਅਗਲੇ ਨਾਲ। ਉਹ ਕੋਈ ਕੱਚਾ ਬੰਦਾ ਨਹੀਂ, ਰੋਜ਼ ਦਾ ਖਿਡਾਰੀ ਬੰਦਾ ਹੈ ਉਹ।
ਇਹ
ਇਹ ਵਿਕਣੂ ਨਹੀਂ ਅੱਜ ਰਹਿੰਦੀ।
ਨਹੀਂ ਕਹਿੰਦੇ ਜੀ ਵੀਰੇ, ਲੰਬੀ ਲੱਤੀ ਵੀ
ਯਾਰ ਮੈਂ ਤੈਨੂੰ ਮਰੂਣਾ
ਨਾ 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 ਨਾ
ਮੇਮਣੀਆਂ ਸਾਰੀਆਂ ਹੀ ਵਧੀਆ ਰਾਜੂ, ਇੱਕ ਵੀ
ਮਸਾਂ।
ਨਾ ਨਾ ਇੰਨੇ ਨਹੀਂ।
ਮੇਮਣੀ ਮਾੜੀ ਨਹੀਂ, ਅੱਠ ਦਸ ਮੇਮਣੀਆਂ ਨੇ। ਉਹ ਮੇਮਣੀਆਂ
ਚੀਜ਼ ਚੰਗੀ ਐ।
ਦੇਖ ਲਈ, ਰੁਪਈਏ ਵੀ ਤਾਂ ਚੰਗੇ ਨੇ, ਜਿਹੜੇ ਮਾੜੇ ਲਾਏ ਨੇ।
ਉਹ ਮੇਮਣੀਆਂ ਰਾਜੂ, ਮੇਮਣੀਆਂ ਸਾਰੀ ਨੰਬਰ ਅੱਠ ਦਸ ਮੇਮਣੀਆਂ ਨੇ
ਮਹਾਰਾਸ਼ਟਰ ਦੇ ਬੰਦੇ ਇੰਨਾਂ ਹੀ ਭੱਜ ਕੇ ਚੱਕਦੇ ਨੇ
ਸਾਰੀਆਂ ਚੰਗੀਆਂ ਨੇ ਮੇਮਣੀਆਂ ਜੀ।
ਚੱਕਦੇ ਹੋਣੇ, ਆਪਾਂ
ਪਾਰਟੀਆਂ ਜਿਹੜੀਆਂ ਹੁੰਦੀਆਂ ਇੰਨੀਆਂ ਜਿਹੀਆਂ ਕਾਲੀਆਂ
ਇਹ ਪੁੱਤਾ
ਮਹਾਰਾਸ਼ਟਰ ਦੇ ਨਹੀਂ ਹੈਗੇ।
ਨੂੰ। ਤੂੰ ਤਾਂ ਚਾਹੇ ਉਰੇ ਨਾ ਤੇਰੇ ਲਈ ਬਰੀਡ ਤਾਂ ਬਣੂਗੀ, ਬਰੀਡ ਤਾਂ ਬਣੂਗੀ ਤੇਰੇ ਲਵੇ।
ਇਹ ਨਹੀਂ ਬਾਬਾ ਦੇ ਰਾਜੂ ਮੇਮਣੀਆਂ ਸਾਰੀ।
ਇਹਦੀ ਪਾਲਟੀ ਬਾਗੀ ਇਹ ਉਹ ਚੱਕਦਾ ਦੇ ਫੱਟੇ।
ਉਹ ਹੁਣ ਤਾਂ ਅੱਗੇ ਜਾਉਂਗੇ, ਮੇਰੀ ਦਾੜੀ ਕਦੋਂਗੀ ਪਿਛਲੀ ਵਾਰ ਆਇਆ ਨਹੀਂ।
ਹਾਂ ਕਾਲੇ ਨੌ ਹਜ਼ਾਰ ਦੀ ਕਹਿੰਦਾ ਹੈ।
ਹਾਂਜੀ ਹਾਂ। ਨਾ ਵੀਰੇ ਨਾ,
ਹੋਰ ਕਿੰਨੇ ਦੀ ਦੇਣੀ ਹੈ? ਇੱਕੋ ਹੀ ਦੱਸ ਦੇ।
ਸਤਾਰਾਂ ਹਜ਼ਾਰ ਦੀ ਲੈ ਜਾਓ ਜੀ, ਸਤਾਰਾਂ ਹਜ਼ਾਰ ਦੀ।
ਹੈਂ, ਹਜ਼ਾਰ ਘਟ ਗਿਆ ਭਾਈ। ਹੋਰ ਕਿੰਨੇ ਦੀ?
ਕਿੰਨੇ ਤੋਂ ਹਜ਼ਾਰ ਘਟਾ ਰਾਜੂ?
ਅਠਾਰਾਂ ਚੋਂ ਜੀ ਸਤਾਰਾਂ ਦੀ ਕਹਿਤਾ ਜੀ।
ਪੂਰੀ ਦਸ ਦੀ ਦਿੰਨਾ, ਸਾਢੇ ਦਸ ਦੀ ਦਿੰਨਾ, ਗਿਆਰਾਂ ਦੀ ਦਿੰਨਾ।
ਪੰਦਰਾਂ ਹਜ਼ਾਰ ਦੀ ਲੈ ਜਾਓ।
ਉਹ ਡੋਰੂ ਜੋ ਸਿਰ ਨਾ ਮਾਰ ਓਏ, ਖੜ ਜਾ ਜੇ ਪੱਠ ਲੈਣੀ ਹੈ।
ਪੱਟ ਦੇਖ ਲੈ ਵੀਰੇ ਕੈਸੀ ਆ ਆਮ ਪੱਟ ਨਹੀਂ, ਲੰਮੀ
ਚੀਜ਼ ਤੇ ਤਾਂ ਮੁੱਲ ਲਊਗਾ, ਜਿਹੜੀ ਚੀਜ਼ ਨਹੀਂ ਤੈਨੂੰ ਬਾਰਾਂ ਹਜ਼ਾਰ ਦੀ ਮੈਂ ਉੱਤੀ ਨਪੁੱਤੀ ਜੀ ਬੱਕਰੀ ਵੀ ਲੈ ਕੇ ਦੂੰਗਾ।
ਦੇ ਦਨੇ ਤਾਂ ਬਾਰਾਂ ਹਜ਼ਾਰ ਦੀ ਬੱਕਰੀ ਮਿਲ ਜੂ।
ਮੰਡੀ ਹੈ, ਪੰਦਰਾਂ ਦਸ ਹਜ਼ਾਰ ਦੀ ਲਾ।
ਤੇਰਾ ਹੱਥ ਕਰ, ਹੱਥ ਕਰ।
ਥਣਾ ਦੀ
ਇਹ ਅੱਲਾ ਵੇਚਤੀ ਬਸ ਪੂਰੀ।
ਅੱਖੀਆਂ ਲੈ ਰਹੇ ਨੇ ਬਾਈ।
ਅੱਛਾ ਜੀ,
ਹਾਂਜੀ।
ਹਾਂ,
ਕੋਈ ਨਹੀਂ ਮਹਾਰਾਜ, ਸਾਤੋਂ ਗਲਤੀ ਹੋ ਗਈ, ਸਾਨੂੰ ਪਤਾ ਨਹੀਂ ਸੀ ਵੀ ਤੁਸੀਂ
ਨਹੀਂ ਨਹੀਂ ਨਹੀਂ, ਕੋਈ ਨਹੀਂ,
ਉਹ ਕਹਿੰਦਾ ਇੱਕ ਲੈਣੀ
ਸੌਦਾ ਕਰਦੇ ਹੋ। ਮੈਂ ਛੱਡਦਾ
ਲਓ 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 ਤੁਸੀਂ।
ਨੇ, ਇਹ ਕਹਿੰਦਾ ਲੈਣੀ,
ਫਿਰ ਮੈਂ ਛੱਡਦਾ ਨਾ ਹੈ।
ਨਾ ਨਾ ਨਾ, ਲਓ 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 ਲਓ।
ਇਹ ਕਹਿੰਦਾ ਇੱਕ ਲੈਣੀ ਆ, ਕਹਿੰਦੇ ਕੋਈ ਗੱਲ ਨੀ।
ਕੋਈ ਗੱਲ ਨਹੀਂ, ਦੇ ਦੋ।
ਬਾਈ ਸੌਦਾ ਅੱਠ ਨੌ ਨੇ,
ਬਸ ਹੋ ਗਿਆ, ਚੁੱਪ ਕਰ
ਕਿੰਨੇ ਦਾ?
ਅੱਠ ਨੌ ਪੱਠਾ ਇਕੱਠੀ ਲੈ ਰਹੇ ਨੇ।
ਜੀ। ਪੰਜ ਸੌ ਤੋਂ ਤਾਂ ਮੈਂ ਹੀ ਲੈ ਲੂੰ, ਕਹਿ ਕੇ ਲਊਂ, ਛੱਡਦਾ ਨਹੀਂ ਦੀ ਭੇਡ ਤੇ ਉਹਨ ਕੈਂਚੀ ਲਈ ਫਿਰਦਾ, ਕੋਈ ਨਹੀਂ ਛੱਡਦਾ।
ਨਹੀਂ ਵੀਰੇ, ਇਹ ਤਾਂ ਗੱਲ ਸੁਣਾ ਰਾਜੂ, ਪੱਠ- ਇਕੱਠੀਆਂ ਲੈ ਰਹੇ ਨੇ।
ਉਹ ਗੱਲ ਛੱਡੋ ਯਾਰ, ਪੱਠਿਆਂ ਨੂੰ ਗੰਜਾ ਜਾਂ ਕਮਾਲ ਕਰ ਤੂੰ।
ਹਾਂ
ਬਸ ਇਸ ਦੀ ਪੂਰੀ ਤੇਰਾਂ ਦੀ ਛੱਡ ਦੇ, ਰੱਖ। ਪੰਜ ਸੌ ਲਊਂ ਮੈਂ, ਛੱਡਦਾ ਨਹੀਂ। ਅੱਜ ਠੰਡਾ ਹੀ ਹੈ ਮੇਰਾ ਵੀ ਮੈਚ। ਫੜ ਓਏ, ਫੜਾ ਜਾ ਉਰੇ, ਕੁੜੀ ਚੋਦ ਦਾ ਬੌਲਾ ਜਾ।
ਚੰਗੀ ਲੱਗਦੀ ਹਲੇ ਵੀਰੇ ਯਾਰ, ਰਹਿਣ ਦੇ।
ਅਰੇ ਹੋਰ ਜੇ ਮਹਿੰਗੀ ਲੈ ਵੀ ਰਹਿਣ ਵੀ ਦੀ, ਧੱਕਾ ਵੀ ਕੋਈ ਨਹੀਂ ਸਰਦਾਰ ਜੀ।
ਇਹ ਨੀ ਗੱਲ ਵੀਰੇ,
ਜੇ ਰੁਪਈਆ ਕੱਢ।
ਐਸੀ ਗੱਲ ਹੈ,
ਹਾਂ
ਚੀਜ਼ ਵੀ ਵੀਰੇ ਪੂਰੀ ਸੱਚੀ
ਇਹ ਜਗ੍ਹਾ ਇੱਕ ਨੰਬਰ ਐ ਕਰੀ, ਇਹਨੂੰ ਪਾਲ ਲਈ ਇੱਕ ਸਾਲ ਆਸ ਨਾ ਲਵਾਈ ਜੇ ਬੱਕਰੀ ਬਣਾਉਣੀ ਹੈ।
ਉਹ
ਹਾਂ, ਸਾਰੀ ਚੰਗੀਆਂ ਨਹੀਂ, ਕੋਈ ਨਹੀਂ ਮਾਰੀ ਰਾਜੂ, ਆਪਣੀ ਦੇਖ।
ਹਾਂ ਉਹ ਚੱਲ ਹੁਣ ਉਹ ਤਾਂ ਵਿਚਾਰਿਆਂ ਚ ਇੱਕ ਜੋਗੀ ਮਸਾ ਗੁੰਜਾਇਸ਼ ਹੈ, ਗਰੀਬ ਆਦਮੀ ਹੈ।
ਮੈਂ ਗੱਲ ਇੱਕ ਅੱਠ ਦਸ ਪੱਠਾ ਸਾਰੀ ਇੱਕ ਸਾਰ ਦੀ।
ਉਹ ਲੈ ਫੜਾ ਦੇ, ਕਿਹਦਾ ਨੀ ਉੱਡਦਾ ਮੈਂ ਪੰਜ ਸੌ ਦਾ ਨੋਟ ਦੇ ਓਏ,
ਪੰਜ ਸੌ ਤਿੰਨ ਹਜ਼ਾਰ ਦਸ ਹਜ਼ਾਰ
ਪਰ ਉੱਡ ਲੈਣਾ ਆ ਤੇਰਾ ਵਿੱਚ ਪਤਾ ਬਈ।
ਉਹ ਲਈ ਅਸੀਂ ਕਰਦੇ ਆਨਲਾਈਨ ਆਨਲਾਈਨ।
ਪੰਜਾਹ ਰੁਪਏ ਵਾਲਾ ਮੋਬਾਈਲ ਆ, ਸੌ ਨੂੰ ਗੱਲਾਂ।
ਉਹ ਨਿਕਲ ਜਾਓ ਰਾਜੂ, ਆਨਲਾਈਨ ਲੂਣਾ ਦਾ ਆਪਾਂ ਨੂੰ ਸਾਡਾ ਨੀ ਚੱਲਦਾ, ਤੂੰ ਕਢਾ ਕੇ ਲਿਆ ਦੇ ਵੀਰੇ, ਤਿੰਨ ਹਜ਼ਾਰ ਦੇ ਲੈ ਦੇ।
ਸਾਡੇ ਚੱਲਦੇ ਹੀ ਨਹੀਂ। ਕਢਾ ਕੇ ਤੁਹਾਨੂੰ ਲਿਆ ਕੇ ਦੇਵਾਂਗੇ।
ਅਸੀਂ ਕਾਊਂਟਰ ਤੋਂ ਜਿੰਨੇ ਮਰਜ਼ੀ ਕਢਾ ਲਓ।
ਉੱਥੋਂ ਲਿਖਾਈ ਤੋਂ ਕਾਊਂਟਰ ਤੋਂ ਭਲਾ ਪੰਜ ਲੱਖ ਲੈ ਲੈ।
ਪੰਜ ਲੱਖ ਦੇ ਦੋ ਪਰਸੈਂਟ ਨਹੀਂ ਲਿਆ ਹੋਵੇ ਮਤਲਬ ਕੋਈ।
ਉਹ ਤਾਂ ਲੋੜ
ਉਹ ਤੁਸੀਂ ਕਢਾ ਕੇ ਲੈ ਕੇ ਆਓ ਜਦੋਂ ਆਪਾਂ ਜਾਨਵਰ ਲੈਣਾ ਕੋਈ ਵੀ ਵੀਰੇ।
ਤੂੰ ਪੈਸੇ ਦਾ ਕਹਿਣਾ ਨਾਟੀ ਗਵਾਲ
ਰਾਜੂ ਇੱਧਰ ਹੋ ਕੇ ਮਾੜੀ ਜਿਹੀ ਪਈ।
ਕਰਾ ਦੇ।
ਥੋੜਾ ਜਿਹਾ ਤੂੰ ਪਾਸਾ ਘੁਮਾਈ ਰਾਜੂ ਇੱਧਰ ਨੂੰ, ਧੁੱਪ ਪੈਂਦੀ ਹੈ।
ਛੇ ਇੱਕ ਹਜ਼ਾਰ
ਐ ਹੋ ਜਾ ਚਲੇ, ਐ ਹੋ ਜਾ।
ਚੌਦਾਂ ਸੌ ਹੋ ਗਿਆ, ਸੋਲਾਂ ਸੌ, ਅਠਾਰਾਂ ਸੌ, ਦੋ ਹਜ਼ਾਰ ਹੋ ਗਿਆ। ਇੱਕ, ਦੋ, ਤਿੰਨ, ਚਾਰ, ਪੰਜ, ਕਿੰਨਾ ਹੋ ਗਿਆ? ਤਿੰਨ ਹਜ਼ਾਰ ਹੋ ਗਿਆ। ਚਾਰ, ਚਾਰ ਹਜ਼ਾਰ ਹੋ ਗਿਆ ਮਹਾਰਾਜ।
ਹੋਰ ਦੇ ਦਿਓ, ਕੋਈ ਪੰਜ ਦੇ ਦਿਓ ਨਾ ਫਿਰ।
ਕੋਈ ਨਹੀਂ ਬਾਈ, ਕੋਈ ਨਹੀਂ।
ਆ ਥੱਲੇ ਪੰਜ ਪੰਜ ਸੌ ਦੇ ਦਿਖਾ ਹੁਣ ਹਜ਼ਾਰ।
ਪੰਜ ਸੌ ਆ ਫੜ, ਪੰਜ ਹਜ਼ਾਰ ਹੋ ਗਿਆ। ਆ ਛੇ ਹਜ਼ਾਰ ਹੋ ਗਿਆ।
ਲੈ ਸੱਤ ਹਜ਼ਾਰ ਆਨਲਾਈਨ ਕਰ।
ਹਾਂ, ਕਰਦੇ ਕਰਦੇ।
ਕਿੰਨਾ ਹੋ ਗਿਆ? ਹਾਂ।
ਉਹ ਛੇ ਹਜ਼ਾਰ ਹੋ ਗਿਆ, ਗਿਣ ਲੈ ਦੁਬਾਰਾ। ਖਾਤਾ ਦੇ ਉਹਨੂੰ ਸਿੱਧਾ ਹੋ ਕੇ। ਗਰੀਬ ਆਦਮੀ ਕਿੱਥੇ ਜਾਣਗੇ ਕਢਾਉਣ? ਕੋਈ ਨਾ, ਚਿੰਤਾ ਨਾ ਮੰਨ, ਮੈਂ ਖੜਾ।
ਨਾ ਨਾ, ਕੋਈ ਚੱਕਰ ਨਹੀਂ।
ਨਹੀਂ ਫਿਰ ਮੇਰੇ ਅਕਾਊਂਟ 'ਚ ਪਾ ਦੀ,
ਲੈ ਸਾਰੇ।
ਕੈਸ਼ ਪਾ ਦੇ।
ਚੱਕਦਾ ਨਹੀਂ ਸਕੈਨਰ ਹੀ।
ਹੋਰ ਕਿਵੇਂ ਚੱਕਦਾ ਫਿਰ ਇਹ? ਕਿਵੇਂ ਚੱਕੂਗਾ?
ਮੂੰਹ ਦਿਖਾ ਦੇ ਇੱਧਰ ਨੂੰ ਫਿਰ।
ਇਹ 'ਚ ਨਹੀਂ ਪੈਂਦੇ।
ਮੂੰਹ ਕਿਆ
ਮੈਂ ਕਿਤੇ ਆਪੇ ਪਾਊ ਕਿਸੇ ਲੋਟ। ਫੇ ਮੈਨੂੰ ਕੀ ਪਤਾ ਵੀ ਇਹ ਕਿਵੇਂ ਪਏ ਨਾ, ਮੈਨੂੰ ਕੀ ਪਤਾ, ਮਹਾਂ ਕਿਤੇ ਐਂ ਪਾਉਂਦਾ ਹੋਊ ਕੁਛ ਦੱਬ ਦੁੱਬ ਕੇ।
ਵਾਹ ਵਾਹ। ਕਾਹਨੂੰ ਨਹੀਂ ਪਤਾ ਤੈਨੂੰ ਰਾਜੂ?
ਹੈ ਨਾ ਬਈ ਨੇ ਮੈਂ ਪਾਓ ਖਾਤਾ ਦੇਗਾ ਕਿਵੇਂ ਪਊ?
ਪਤਾ ਤੈਨੂੰ ਸਾਰਾ ਰਾਜੂ।
ਕਾਊਂਟਰ ਤੋਂ ਕਰਾ ਲੈ ਕੇ ਦੇ ਦੇਣ।
ਮੈਂ ਤੂੰ ਖਾਤਾ ਦੇ ਕੁੜੀ ਚੋਦ ਦਾ ਬੋਲਾ।
ਉਹ ਰਾਜੂ, ਉਹ ਖਾਤੇ ਖੁੱਤਾ ਦਾ ਭੈਣ ਚੋਦ ਦੇ।
ਉਹ ਢਿੱਡ ਦੁਖਦਾ, ਧੱਕਾ ਨਾ ਕਰ।
ਉਹ ਮੈਂ ਦਰਦ ਹੋ ਰਿਹਾ, ਮੈਂ ਤਾਂ ਔਖਾ ਸੀ ਮਤਲਬ।
ਐਵੇਂ ਹੀ ਲੱਗਣਗੇ, ਦੱਸੋ ਮੈਂ ਮੇਰੇ ਪੈਸੇ ਨਹੀਂ ਹੈ।
ਢਿੱਡ ਦਾ ਕਾਲੇ ਤੇਰਾ।
ਅਸੀਂ ਆਪੇ ਚੱਕਿਆ ਚੱਲਦਾ ਕਿਉਂ ਨਹੀਂ ਚੱਲਦੇ?
ਪੈਸੇ ਲੱਗੇ ਮਾਰ ਖੜੇ ਜਾਣ ਕੇ ਕੋਈ ਵੀ ਚੱਲਦਾ ਹੋਵੇ ਲੈ ਫਰੋਲ ਲਓ ਜੇ ਕੁਝ ਵੀ ਚੱਲਦਾ ਹੋਵੇ।
ਸਾਰਿਆਂ ਦੇ ਸੌਦੇ ਨੇ।
ਸਾਡਾ ਨਹੀਂ ਵੀਰੇ ਕੁਛ ਚੱਲਦਾ ਰਾਜੂ।
ਉਹ ਫਿਰ ਕਾਊਂਟਰ ਤੋਂ ਲਿਆ ਦੇ ਯਾਰ।
ਕੋਈ ਨਾ ਆ ਜਾਣ ਰਾਜੂ, ਕੋਈ ਨਾ ਕਢਾ ਲਿਓ ਯਾਰ।
ਲਾਣਾ ਦੇ ਖੜਦਾ ਇੱਕ ਅੱਧਾ ਮਿੰਟ ਹੀ ਰੁਕ ਜਾ।
ਸੌਦਾ ਤੇਰਾ ਪੁੱਗਿਆ, ਕਰੀ ਨਾ ਕਰੀ, ਕਿਉਂ ਵੀ ਉਹ ਕੋਈ ਗੱਲ।
ਉਹ ਛੱਡ ਕੇ ਪਤਾ ਨੀ ਕਿੱਧਰ ਉੱਡ ਜਾਣਾ ਕਰੀ ਆ।
ਉਹ ਡੇਢ ਦਾ ਲੈਣ ਗਿਆ ਸੀ, ਇਹਨੂੰ ਨੌ ਕੱਟਣੇ ਸੀ।
ਫੇਰ ਇਹਨੂੰ ਮੁੱਲ ਦੱਸ ਕੇ ਜਾਇਆ ਕਰਕੇ ਇੱਥੋਂ ਤੱਕ ਛੱਡਣੀ ਹੈ ਭਾਈ ਤੂੰ। ਆਏਗਾ ਥੋੜਾ ਸਾਂਝਾ ਵਪਾਰ ਹੈ।
ਚਲੋ ਜੀ, ਇਹਨਾਂ ਤਾਂ ਚਾਹੇ ਮੁਫਤ ਲਈ ਹੈ, ਨਫਾ ਤਾਂ ਅਗਲਾ ਲਊਗੇ, ਜਿਹੜੀ ਗੱਲ।
ਹੈਲੋ ਹੈਲੋ, ਹਾਂਜੀ ਬਾਈ ਜੀ, ਮੰਡੀ 'ਚ ਪਹੁੰਚੇ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਆ, ਜੇ ਕਿਸੇ ਵੀਰ ਨੂੰ ਬਾਈ ਜੀ ਆਨਲਾਈਨ ਪੇਮੈਂਟ ਚਾਹੀਦੀ ਆ, ਜਿਵੇਂ ਕਿ Google Pay, PhonePe, Paytm, credit card, debit card ਤੇ ਬਾਈ ਜੀ ਆਧਾਰ ਕਾਰਡ ਨਾਲ ਪੈਸੇ ਕਢਾਉਂਦੇ ਆ ਤੇ ਅਕਾਊਂਟ ਤੇ ਪਹੁੰਚ ਕੇ ਬਾਈ ਜੀ ਪੇਮੈਂਟ ਕਰਵਾ ਸਕਦੇ ਆ।
ਕਿਉਂ ਜੀ?
ਮੰਡੀ
ਕਦੇ ਬੁਲਾ ਲੈ, ਕੋਈ ਦੇਣ ਵਾਲੀ ਰਸਤੇ ਪਾਓ ਗੱਲ।
ਦੇਣ ਲੈਣੀ ਹੈ ਜੀ।
ਹੈ।
ਗਲਤ ਤਾਂ ਆਪਾਂ ਮੰਗੀ ਨਹੀਂ।
ਹੁਣ ਕੀ ਕਰਾਂ ਬਾਬਾ ਜੀ?
ਤੂੰ ਦੱਸ ਦੇ, ਕੋਈ ਗੱਲ ਨਹੀਂ।
ਇਹ ਨਾ ਤਾਂ ਮਗਰੀ ਦਾ ਕੁਝ ਨਹੀਂ, ਨਾ ਉਹਦਾ ਪੈਸੇ ਗੱਭਣ ਦੀ ਕੋਈ ਗਾਰੰਟੀ
ਹਾਂ, ਗੱਭਣ ਦੋ ਮਹੀਨਿਆਂ ਦੀ ਆ, ਗਾਰੰਟੀ ਕੋਈ ਨਹੀਂ ਹੈਗੀ।
ਯਾਰ ਛੋਟੇ ਭਾਈ, ਤੂੰ ਗਰੰਟੀ ਲਏ ਨਾ ਬਾਬੇ,
ਹਾਂ, ਲੈਂਦੀ ਨਹੀਂ ਆਪਾਂ।
ਆਪੇ।
ਆਪਾਂ ਨੂੰ ਨਾ ਤਾਂ ਮੈਂ ਪੰਗਿਆਂ 'ਚ ਫਸਾਣਾ, ਤੂੰ ਆਲਾ ਕਹਿੰਦਾ ਰਾਜੂ ਨੇ ਦਵਾਈ ਤੀ, ਕੀ ਫਾਇਦਾ?
ਸਹੀ ਗੱਲ ਹੈ।
ਤੂੰ ਐ ਕਦੇ ਵੀ ਕੋਈ ਗਰੰਟੀ ਨਹੀਂ ਭਾਈ, ਲੈ ਨਾ ਲੈ।
ਹਾਂ, ਗਾਰੰਟੀ ਆਪਾਂ ਹੱਕ ਗਾਰੰਟੀ ਕੋਈ ਨਹੀਂ ਗੱਲ ਫੇਰ।
ਜੇ ਸੌਦਾ ਤੇਰਾ ਭਾਈ ਬਣ ਗਿਆ, ਦੋ ਸੌ ਤੇ ਨੂੰ, ਦੋ ਸੌ ਉੱਥੋਂ ਨੂੰ ਨਾ ਬਣਿਆ, ਇੱਕ ਰੁਪਿਆ ਨੀ ਲੈਂਦਾ।
ਉਹਦਾ ਕੋਈ ਗੱਲ ਨਹੀਂ।
ਜੇ ਘੰਟਾ ਮੱਥਾ ਮਾਰ ਕੇ ਵਗ ਜਾ, ਪਿੱਛੋਂ ਅਗਲੇ ਮੈਨੂੰ ਝੁੱਗਾ ਚੱਕ ਜਾਂਦੇ ਨੇ, ਇੱਕ ਦਾ ਸੌਦਾ ਕਰਾਇਆ, ਦਿੱਤੀ ਨਹੀਂ ਪੈਸੇ, ਫਿਰ ਅਸੀਂ ਕੀ ਲੈਣਾ ਆਵਾਂਗੇ ਉਰੇ?
ਨਾ ਨਾ, ਠੀਕ ਹੈ ਜੀ। ਨਹੀਂ, ਉਹਦਾ ਬਿਹਾਰੀ ਗੱਲ। ਹੂੰ।
ਸਾਨੂੰ ਤਾਂ ਲੋੜ ਹੀ ਨਹੀਂ ਫਿਰ ਆਪਦੇ ਘਰੀ ਤਾਂ ਕੰਮ ਕਿਉਂ ਛੱਡੀਏ? ਜੇ ਸਾਨੂੰ ਦੋ ਰੁਪਈਏ ਨਾ ਬਣੇ, ਕਿਉਂ ਉਹ ਅਗਲਾ? ਸਾਰੀਆਂ ਗੱਲਾਂ ਛੱਡ ਕੇ ਮੈਨੂੰ ਦੱਸ ਦੇ ਕਿੰਨੇ ਵੇਚਣੀ ਹੈ।
ਤੁਸੀਂ ਦੱਸ ਦਿਓ, ਮੈਂ ਤਾਂ ਕੋਈ ਬਾਹਲਾ ਪਤਾ ਉਹੀ ਨਹੀਂ ਕਰਿਆ ਜੀ।
ਸਾਢੇ ਅੱਠ ਦੇ ਦਈਏ?
ਨਾ ਜੀ।
ਲੈ ਬਾਬਾ, ਤੇਰੇ ਲਈ ਥਾਂ ਤੇ ਮੈਂ ਪਹੁੰਚ ਗਿਆ ਜਿੱਥੇ ਤੇ ਕਿਹਾ ਤੇ ਹੁਣ ਦੱਸ ਕੀ ਕਰਾਂ ਹੈ?
ਕੀ ਪੱਲੇ ਨਹੀਂ ਨਾ ਕਿ ਕੋਈ ਵੀ, ਨਾ ਤਾਂ ਦੁੱਧ ਹੈ ਨਾ ਕੋਈ ਬੱਕਾ ਗੱਭਣ ਹੈ ਕਿ ਨਹੀਂ ਕਿ ਨਹੀਂ।
ਸਾਢੇ ਗਿਆਰਾਂ ਦੀ ਲੈ ਜਾ ਜਾ ਹੋਰ ਦੱਸ।
ਤੂੰ ਸਾਰੀਆਂ ਗੱਲਾਂ ਛੱਡ ਯਾਰ, ਨੌ ਹਜ਼ਾਰ ਦੀ ਲੈ।
ਪੂਰੇ ਗਿਆਰਾਂ ਹਜ਼ਾਰ ਦੀ ਦੇ ਦੂੰ, ਇਦੋਂ ਘੱਟ ਤਾਂ ਨਹੀਂ ਦਿੰਦੇ।
ਹੁਣ ਕੀ ਕਰੀਏ ਬਾਬਾ ਜੀ? ਹੈ ਕੋਈ ਦਮ ਤੇਰੇ 'ਚ?
ਨਹੀਂ, ਇਹਨਾਂ ਨਹੀਂ।
ਦੇਖੇ ਇਹ ਮੰਡੀ ਅਗਲਾ ਤਾਂ ਮੁਫਤ ਲੈ ਕੇ ਹਜ਼ਾਰ ਦੀ ਵੇਚੂ, ਹਜ਼ਾਰ ਦੀ ਲੈ ਕੇ ਲੱਖਾਂ 'ਚ ਵੇਚੂ। ਇਹਦੇ 'ਚ ਕੋਈ ਗੁੱਸਾ ਨਹੀਂ, ਆਪਾਂ ਸਾਰੇ ਨਫੇ ਨੂੰ ਫਿਰਦੇ ਆਂ, ਰੋ- ਰੋਟੀ ਰੁਜ਼ਗਾਰ ਨੂੰ ਫਿਰਦੇ ਆਂ। ਸਾਰੀਆਂ ਗੱਲਾਂ ਛੱਡ ਲੈ, ਤੈਨੂੰ ਬੱਕਰੀ ਲੈਤੀ, ਉਹਨਾਂ ਕਰ ਬਾਬੇ ਹੱਥ। ਤੈਨੂੰ ਪੁੱਗੇ ਰੱਖ ਲਈ, ਨਹੀਂ ਮੈਂ ਚੱਲਿਆ ਬਸ, ਕੋਈ ਗੱਲ ਨਹੀਂ। ਤੇਰਾ ਦਿਲ ਨਹੀਂ ਦਿਖਾਉਂਦਾ ਮੈਨੂੰ ਤਾਂ, ਉਹ ਵੀ ਉਨੇ ਹੀ, ਤੂੰ ਵੀ ਉਨੇ ਹੀ। ਲੈ ਜਾ ਬਾਬਾ, ਸਾਢੇ ਨੌ ਦੀ ਹੋ ਗਈ ਬਸ।
ਨਹੀਂ ਜੀ।
ਹੁਣ ਤੇਰੀ ਮਰਜ਼ੀ ਹੈ।
ਪੂਰੇ ਪੂਰੇ ਦਾ ਇਦੋਂ ਘੱਟ ਤਾਂ ਆਪਾਂ ਦਿੰਦੇ ਨਹੀਂ।
ਹੈਂ?
ਤੇ ਦਸ ਹਜ਼ਾਰ।
ਹੁਣ ਕੀ ਕਰੀਏ? ਲੈ ਬਈ, ਦਸ ਤੇ ਆਇਆ ਤਾਂ ਹੁਣ ਮਰਜ਼ੀ ਤੇਰੀ ਹੈ, ਲਵਾਂ ਨਾ ਲਵਾਂ।
ਇਦੋਂ ਘੱਟ ਤਾਂ
ਦੂਰੋਂ ਆਇਆ ਬੰਦਾ, ਬਹੁਤ ਦੂਰੋਂ ਆਇਆ।
ਰਹਿਣ ਦੇ ਫਿਰ।
ਇੱਕ ਸੁਣਦਾ, ਹਿਮਾਚਲ ਚੋਂ ਆਇਆ, ਊਨੇ ਤੋਂ ਗਾਹਾਂ ਤੋਂ, ਟਾਹਲੀ ਤੋਂ।
ਨਹੀਂ, ਉਹ ਤਾਂ ਠੀਕ ਹੈ ਜੀ। ਅੱਛਾ ਜੀ।
ਮੈਂ ਇਹਦੇ ਘਰੇ ਰਾਤ ਨੂੰ ਬੱਕਰੀਆਂ ਛੱਡ ਕੇ ਆਇਆ ਸੀ ਬਰਬਰੀਆਂ। ਮੇਰੇ ਮੁੰਡੇ ਨੇ ਲੋਕੇਸ਼ਨ ਲਾ ਲਈ, ਲੋਕੇਸ਼ਨ ਨਾਲ ਪਹਾੜੀਆਂ 'ਚ ਇਹ ਬੰਦਾ ਟੋਇਆ ਸੀ। ਨਹੀਂ ਹਰੇਕ ਨੂੰ ਥਿਆਉਂਦਾ ਨਹੀਂ ਸੀ। ਦੂਰੋਂ ਆਇਆ ਬੰਦਾ, ਬਾਹਲੀ ਦੂਰੋਂ ਆਇਆ, ਇਹਦਾ ਕੋਈ ਸਤਿਕਾਰ ਕਰ।
ਠੀਕ ਆ, ਆਪਾਂ ਤਾਂ ਕਰਤਾ ਫਿਰ, ਇਦੋਂ ਘੱਟ ਤਾਂ ਹੁਣ
ਨਾ ਬਾਬੇ, ਮੰਨ।
ਹੁਣ ਤਾਂ ਪੂਰੀ ਆ ਉਹ।
ਬਾਬਾ ਊਂ ਤਾਂ ਮੇਥੋਂ ਛੋਟਾ, ਮੇਰੇ ਜਵਾਕਾਂ ਵਰਗਾ, ਤੇਰੀ ਦਾੜੀ ਨੂੰ ਸਲਾਮਾਂ ਨੇ।
ਹੂੰ ਹੂੰ।
ਹਾਂ, ਜਿਹੜੀ ਗੱਲ ਹੈ ਦੇ ਦੇ, ਕੋਈ ਗੱਲ ਨੀ।
ਫੜੀ ਰਾਜੂ ਦੇ ਦਰਸ਼ਨ ਕਰੀਏ।
ਦੇ ਦੇ। ਕੋਈ ਨਹੀਂ ਬਾਬਾ ਜੀ, ਰਾਮ ਰਾਮ ਜੀ।
ਰਾਮ ਰਾਮ ਜੀ।
ਚੌਧਰੀ ਸਾਹਿਬ, ਉਹਨਾਂ ਡਿੱਗ ਨਾ ਪਿਓ।
ਠੀਕ ਹੈ।
ਹਾਂ ਜੀ।
ਮੋਬਾਈਲ ਤੇ ਦੇਖਿਆ, ਹੁਣ ਦੇਖ ਲਿਆ ਸਹੀ।
ਕਿੰਨੀ ਗੜੀ ਰਹਿ ਗਈ ਬਈ ਜਾਨੀ? ਕਿੰਨੀ ਗੜੀ ਰਹਿ ਗਈ?
ਅੱਛਾ।
ਹਾਂ।
ਪੂਰੇ ਦਸ ਦੀ ਆ ਗਈ ਇਹਨਾਂ ਨੂੰ।
ਓਏ ਇੱਜ਼ਤ ਕਰੇ ਦੀ ਕੋਈ ਨਹੀਂ ਯਾਰ, ਇਹਦਾ ਦਸ ਤੋਂ ਉੱਤੇ ਪੈ ਜੂ, ਲਿਖਿਆ ਹੀ ਪੈ ਜੂ, ਦੋ ਸੌ ਮੈਨੂੰ ਦਿਓ।
ਇਹ ਸਾਢੇ ਨੌ ਦੀ ਕਹਿੰਦੇ ਆ। ਰਾਜੂ, ਪਰਚੀ ਇਹ ਕਰਾ ਦੂਗਾ, ਗਿਆਨੀ ਕਰਾ ਦੂਗਾ। ਪਰਚੀ ਇਹ ਕਰਾ ਦੂ ਦੋਨੇ ਪਾਸਿਓਂ।
ਸਾਢੇ ਨੌ ਤੋਂ ਪਰਚੀ
ਸਾਢੇ ਨੌ
ਸਾਢੇ ਨੌ ਦੇ ਦੂਗਾ।
ਕਰਾ ਦੂੰ।
ਤੇ ਪਰਚੀ ਮੈਂ ਕਰਾ ਦੇਣਾ, ਠੀਕ ਹੈ।
ਪਰਚੀ ਇਹ ਦੇ ਦੂ ਸਾਢੇ ਨੌ। ਜਾ ਲੈ
ਚੱਲ ਜਾਣ ਦੇ
ਕਿਆ
ਜਾ, ਤੇਰਾ
ਕਹਿੰਦੇ।
ਨਹੀਂ ਕਰੇ, ਖੁਸ਼ ਹੈ?
ਉਹੀ ਕਰਿਆ ਜਾ। ਨਾ ਨਾ। ਹੋਰ ਆਪਾਂ ਜਦੋਂ ਸੌਦਾ ਹੋਇਆ ਤਾਂ ਪਈ ਯਾਰ।
ਸ਼ਾਬਾਸ਼, ਵਾਹ ਜੋਰ ਇੱਜ਼ਤ ਕਰੀਏ ਬੰਦੇ ਨੇ, ਖੈਰ ਗੁਰਸਿੱਖ ਹੈ ਵੀ।
ਚੱਲ ਕੋਈ ਗੱਲ ਨਹੀਂ, ਉਹ ਕਹਿਤਾ ਏਡੀ
ਦੂਰੋਂ ਆਇਆ, ਕੋਈ ਗੱਲ ਨਹੀਂ।
ਇੱਜ਼ਤ ਕਰੀਆ ਬਾਬਾ ਤੇਰੀ ਇਹ ਬੰਦੇ ਨੇ। ਹਾਂ, ਬੰਦਾ ਪੰਜਾਬ ਦਾ ਮਾੜਾ ਨਹੀਂ ਸਾਡਾ ਕੋਈ। ਤੂੰ ਵੀ ਸਰ ਪੰਜਾਬੀ ਆ, ਜਾ ਕੇ ਵਸ ਗਿਆ ਜੇ ਕੀ ਹੋ ਗਿਆ ਉਹਨੇ
ਲਓ ਜੀ, ਆਹ ਬੱਕਰੀ ਦਾ ਹੋ ਗਿਆ ਸੌਦਾ ਜੀ, ਬਰਬਰੀ ਦਾ।
ਮੈਂ ਹੋ ਰਲੀ ਗਿਆ ਸੰਨ ਗਲਿਆ ਪਿਆ
ਨਾ। ਬਹੁਤ ਵਧੀਆ ਲਿਖਾਈ ਆਪੇ ਕਰਾਊ ਉਹ। ਮੇਰਾ ਮਾਨਦਾਨ ਮੇਰਾ ਦੇ ਦੀ ਮੈਨੂੰ। ਆ ਲਓ ਜੀ ਤੁਹਾਡੇ
ਰਾਜੂ ਬੱਕਰੀਆਂ ਕੋ।
ਦੋ ਮਿੰਟ ਹੋ ਜਾਏ ਬਸ, ਮੈਨੂੰ ਫੜਾ ਤੂੰ, ਵੱਧ ਨਹੀਂ ਦਿੰਦਾ ਤੈਨੂੰ।
ਇੱਥੇ ਵੇਚਣੀ ਪਊਗੀ ਫੋਨ ਕੀ ਸਾਡਾ।
ਆਉਣਾ ਬਾਬਾ ਜੀ, ਵੱਧ ਨਹੀਂ ਦਿੰਦੇ ਆਪਾਂ ਨੂੰ। ਲਓ ਬਾਬਾ ਜੀ, ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਸਾਢੇ ਨੌ। ਆ ਸਾਮੂ ਜੀ, ਲੈ ਤੇਥੋਂ ਬੋਣੀ ਕਰਕੇ ਤੁਰਾਂਗੇ, ਤੜਕੇ ਦੇ ਹੀ ਫਿਰਦੇ ਆ, ਟਿੱਕੀ ਚੜੀ ਦੇ ਆਏ ਹੋਏ। ਇਮਾਨਦਾਰੀ ਦੀ ਗੱਲ ਹੈ ਬਾਬਾ ਜੀ। ਪਰਚੀ ਲੈ ਕੇ ਜਾਂਦੇ ਨਗਾਂ ਦੀ, ਉੱਥੇ ਲਿਖਿਆਈ ਤੁਸੀਂ ਦੇ ਦਿਓ ਦੋਏ ਪਾਸਿਓਂ ਦੀ।
ਹਾਂ, ਠੀਕ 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 ਹੈ ਜੀ।
ਹਾਂ, ਤੇ ਬਾਕੀ ਮੇਰੀ ਕਰਾ ਦੇ ਹੁਣ ਬੋਣੀ, ਦੋ ਸੌ ਰੁਪਇਆ ਦੇ ਦੇ ਮੈਨੂੰ, ਫਿਰ ਤੇਰੇ ਨਾਲ ਹੀ ਆਵਾਂ ਸਾਰਾ ਦਿਨ।